ਲੋਕ ਰਾਇ ਜਿਹੜੀ ਹੁੰਦੀ ਏ ਇਹ ਲੋਕ ਸ਼ਕਤੀ ਇਹ ਰੱਬ ਦੀ ਆਵਾਜ਼ ਬਣਦੀ ਏ ਕਿ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਫਾਇਦਾ ਕੀਤੀ ਏ ਕਿ ਉਹ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਕਾਗਦ ਕਲ ਨੂੰ ਸ਼ਕਤੀ ਦਿੱਤੀ ਜਾਵੇ ਮਾਰੇ ਸਮੇਂ ਚ ਜਦ ਕੇ ਕੁਝ ਲੋਕ ਜਿਹੜੇ ਨੇ ਉਹ ਕਾਲੀ ਦਲ ਦੀ ਪੱਖ ਚ ਸ਼ੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਕਾਲੀ ਦਲ ਦੀ ਮਦਦ ਕਰਨ ਦਾ ਇਰਾਦਾ ਕੀਤਾ ਵਾ ਅੱਜ ਵੀ ਲੈਤੀ ਕੀ ਕਾਲੀਦਲ ਅਮੀ ਕਾਲੀਦਲ ਨੂੰ ਸ਼ਾਂਪਲ ਹੋਵੇਗਾ ਜਾਂ ਨਹੀਂ ਮੈਂ ਕਾਲੀਦਲ ਵਿੱਚ ਸ਼ਾਂਪਲ ਹੋਵਾ ਚਾਵੇ ਨਾ ਹੋਵਾ ਮੈਂ ਸਮੂੱਚੇ ਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ ਸਮੂੱਚੀ ਜਨਤਾ ਨੂੰ ਅਪੀਲ ਕੀਤੀ ਹੈ ਗਰਦਾਸਰ ਵਾਲਿਆਂ ਨੂੰ ਵੀ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਤੇ ਸਮੂੱਚੀ ਵੋਟ ਜਿਹੜੀ ਹੈ ਕਾਲੀਦਲ ਦੀ ਝੋਲੀ ਵਿੱਚ ਪਾਓ ਕਾਲੀਦਲ ਦੇ ਕੈਂਡੀਡੇਟ ਨੂੰ ਦੇ ਸਾਬ ਤੁਸੀਂ ਕਹਿੰਦੇ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲ ਗਏ ਉਸ ਤੋਂ ਬਾਅਦ ਹੀ ਫੈਸਲਾ ਲਿਆ ਹੈਗਾ ਲੱਗਦਾ ਵੀ ਪਾਰਟੀਆਂ ਇੱਕ ਮਾੜੇ ਵਧੀਆ ਫੈਸਲਾ ਕੀਤਾਗਾ ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ। ਦਰਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਪੀਸੀਟੀ ਦੂਜੀਆਂ ਪਾਰਟੀਆਂ ਨਾਲ ਰਲਈ ਹੋਈ ਸੀ। ਤੇ ਉਹ ਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ। ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਸੀਗੇ। ਕਿਉਂਕਿ ਜਿੰਨਾ ਪਾਰਟੀਆਂ ਕੋਲ ਕੰਮ ਲਏ ਹੋਣ ਜਿੰਨਾ ਲੀਡਰਾਂ ਕੋਲੋਂ ਕੰਮ ਲਏ ਹੋਣ ਜਿਨ੍ਹਾਂ ਨੇ ਬੈਠ ਕੇ ਖਾਦਾ ਪੀਤਾ ਹੋਵੇ ਉਹਨਾਂ ਦੇ ਖਿਲਾਫ ਕਿੰਨਾ ਬੋਲ ਸਕਦੇ ਨੇ ਭਾਵੇਂ ਉਹਨਾਂ ਤੇ ਲੱਖ ਕਮਜ਼ੋਰੀਆਂ ਹੋਣ ਇਸ ਕਰਕੇ ਉਹਨਾਂ ਦੀ ਜ਼ੁਬਾਨ ਤੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਮਿਲਦੀ ਤੇ ਉਹ ਮਕਾਊ ਮਾਲਫੀਓ ਤੜਾ ਗਿਆ ਲੱਗਦਾ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਲਈ ਕਿਸੇ ਬੰਦੇ ਦੇ ਜਾਨ ਦਾ ਨੁਕਸਾਨ ਤੇ ਹੁੰਦਾ ਹੀ ਹੈ ਭਾਵੇਂ ਬਹੁਤਾ ਨਹੀਂ ਤੇ ਥੋੜਾ ਹੋਵੇ ਹਰ ਵਰਕਰ ਦੇ ਜਾਨ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ ਮੁਕਾਬਲਾ ਉਹ ਤੇ ਕਿਸੇ ਨਾਲ ਕਰਦਾ ਵਾ ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਾਂਗਾ ਅਸੀਂ ਕਮਜ਼ੋਰ ਆ ਕਿਹੜੀ ਪਾਰਟੀ ਅਸੀਂ ਉਹਨੂੰ ਢਾਵਾਂਗੇ ਉਹਨੂੰ ਕੁਝ ਵਰਕਰ ਨੇ ਇਹ ਵੀ ਗੱਲ ਕਹੀ ਆ ਗਈ ਆ ਕਿ ਲੰਗਾ ਸਾਹਿਬ ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ ਲੇਕਿਨ ਉਹਨਾਂ ਵਾਲੇ ਸਮਝੇ ਨਾ ਹੋਇਆ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਵੜਾ ਦਿੱਤਾ ਜਾਵੇ ਵਰਕਰ ਨੂੰ ਯਾਦ ਰੱਖਿਆ ਜਾਵੇ ਨਹੀਂ ਕਾਂਗਰਸੀ ਨੇ ਪੀ ਬਣਾਉਣਾ ਕਿਹਾ ਅਸੀਂ ਤੇ ਮਾੜੇ ਅੰਸ਼ਰ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਕੋ ਕਮਜ਼ੋਰ ਬੰਦੇ ਥੋੜੇ ਆ ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ ਮੇਰੀ ਪਿੱਠ ਤੇ ਇਹਨਾਂ ਦਾ ਹੱਥ ਆ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾਰੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾ ਲਾਉਂਦੇ ਨੇ ਇਹ ਸਮਝਿਆ ਹੁਣ ਟਾਈਮ ਤੋਂ ਜ਼ਿਆਦਾ ਲਗਾੜ ਸਾਹਿਬ ਨਮਨ ਕੀ ਕਰਕੇ ਹਾਂਜੀ ਇਹ ਬਰਾਬਰ ਦਾ ਕੀ ਨਮਨ ਕੀ ਕਰੋਗੇ 올 ਟਾਈਮਸ ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨਮਾਇਦੀ ਦੇਣੀ ਹੈ ਇਹ ਤਾਂ ਹੁਣ ਮੈਨੂੰ ਵੀ ਨਹੀਂ ਪਤਾ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਗਾਦਨ ਭਾਵੇਂ ਮੈਂ ਡੱਟਣ ਨੂੰ ਤਿਆਰ ਆ ਡੇਰੇ ਤੇ ਧੋਣੇ ਦੀ ਭੰਨੀ ਭੰਨਣੀ ਆ ਹਲਕਨ ਚਾਰਜ ਤੋਰ ਤੇ ਵਿਚਰੋਗੇ ਤੇ ਸਾਰੇ ਜਿਲ੍ਹੇ ਕਾਟ ਦੇ ਮੈਂ ਹਲਕਨ ਚਾਰਜਾਂ ਤੋਂ ਵੀ ਉੱਪਰ ਆ ਮੈਂ ਕੋਰ ਕਮੇਟੀ ਦੇ ਮੈਂਬਰ ਰਿਆ ਵਾਂ ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਕਾਦੀ ਦਲ ਦੇ ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਆ ਮੈਂ ਇਹਨਾਂ ਨਾਲ ਵੈਸੇ ਹੀ ਹੈ ਵੀ ਹਲਕਨ ਜਾਦੀ ਤੇ ਕੱਖ ਵੀ ਨਾ ਹੋਇਆ ਹਲਕਨ ਜਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ ਤੇ ਜੇ ਕੋਈ ਉਹੋ ਜਿਹਾ ਹੋਵੇ ਤੇ ਉਹ ਵੇੜਾ ਗਰਕ ਕਰ ਦਿੰਦਾ ਵਾ ਲੱਗਦਾ ਕੋਈ ਹੈਗਾ ਵਾ ਇਸ ਬੰਦਾ ਹਲਕੇ ਜਿਹੜਾ ਜਿਹਨੂੰ ਬਿਮਾਰੀ ਦਿੱਤੀ ਜਾਂਦੀ ਹੈ ਫੈਕਟਰ ਕੌਣ ਲਗਤਾ ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ ਜੇ ਇਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ ਜਿਹੜਾ ਮੇਰੇ ਮੈਨੂੰ ਮਰਜ਼ੀ ਲੱਗੇ